ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬ ਦਾ ਅਚਾਰ ਬਣਾਵਾਂਗੇ। ਆ ਦੇਖੋ, ਇਹ ਨਵੇਂ ਤਰੀਕੇ ਦਾ ਅਚਾਰ ਬਣਾਉਣਾ। ਆਹ ਆਪਾਂ ਨੇ ਰਾਮਕਲਾ ਅੰਬ ਲਿਆ ਤੇ ਇਹਦੀ ਆ ਦੇਖੋ ਪਹਿਚਾਣ ਇਹ ਹੈ ਵੀ ਇਹਦੇ ਤੇ ਆ ਥੋੜ੍ਹੇ ਥੋੜ੍ਹੇ ਕਾਲੇ ਕਾਲੇ ਜਿਹੇ ਨਿਸ਼ਾਨ ਜਿਹੇ ਹੁੰਦੇ ਨੇ। ਇਹ ਥੋੜ੍ਹਾ ਜਿਹਾ ਮਹਿੰਗਾ ਵੀ ਆਉਂਦਾ ਦੂਜੇ ਅੰਬ ਨਾਲੋਂ। ਇਹ ਅੱਜ ਪੰਜਾਹ ਕੁ ਪੰਜਾਹ ਰੁਪਈਏ ਕਿੱਲੋ ਵਾਂਗੂ ਪਿਆ ਗਾ। ਕਈ ਵਾਰ ਜੇ ਰੇ ਅੰਬ ਦਾ ਰੇਟ ਘੱਟ ਹੋਵੇ ਤਾਂ ਇਹ ਪੈਂਤੀ, ਤੀਹ, ਪੈਂਤੀ, ਜੇ ਦੂਜਾ ਅੰਬ ਨਾਲੋਂ ਥੋੜ੍ਹਾ ਜਿਹਾ ਇਹਦਾ ਰੇਟ ਵੱਧ ਹੁੰਦਾ ਗਾ। ਇਹਨਾਂ ਨੂੰ ਆਪਾਂ ਕੱਟ ਕੇ ਧੋ ਕੇ ਧੁੱਪ ਲਵਾ ਲਾਂਗੇ। ਅਤੇ ਆਹ ਅੰਬ ਆਪਾਂ ਨੇ ਕੱਟ ਲਏ, ਇਹਨਾਂ ਨੂੰ ਵਿੱਚੋਂ ਗੁਠਲੀਆਂ ਕੱਢ ਕੇ ਸਾਫ਼ ਕਰ ਲਾਂਗੇ। ਇਹ ਦੇਖੋ, ਇਹਦੇ ਐਡੇ ਐਡੇ ਇੱਕ ਪੀਸ ਕਰਾ ਲਿਓ। ਆਹ ਦੇਖੋ ਜੇ ਐਂ ਗੁਠਲੀਆਂ ਕੱਢ ਕੇ। ਇਹ ਇਸ ਤਰੀਕੇ ਨਾਲ ਪਾਇਆ ਹੋਇਆ ਅਚਾਰ ਨਾ ਤਾਂ ਇਹ ਗਲਦਾ ਤੇ ਨਾ ਹੀ ਇਹ ਖਰਾਬ ਹੁੰਦਾ। ਥੋੜ੍ਹੀ ਜਿਹੀ ਜੇ ਤੁਸੀਂ ਅੰਬਾਂ ਦੀ ਕੁਆਲਿਟੀ ਜ਼ਿਆਦਾ ਵਧੀਆ ਲਓਗੇ ਤਾਂ ਜ਼ਿਆਦਾ ਵਧੀਆ, ਜੇ ਇਹ ਅੰਬ ਲਓਗੇ ਤਾਂ ਇਹਨਾਂ ਦਾ ਅਚਾਰ ਜ਼ਿਆਦਾ ਵਧੀਆ ਰਹਿੰਦਾ ਹੈਗਾ ਦੂਜਿਆਂ ਨਾਲ ਦੇ ਮੁਤਾਬਕ। ਆਹ ਅੰਬ ਆਪਾਂ ਨੇ ਧੋ ਕੇ ਧੁੱਪੇ ਪਾਤੇ ਸੀ ਜੀ, ਸੁਕਾ ਲਏ ਸੀਗੇ। ਆਹ ਦੇਖੋ, ਆਹ ਚੰਗੀ ਤਰ੍ਹਾਂ ਸੁੱਕ ਗਏ। ਜਿਹੜੇ ਮੈਂ ਤੁਹਾਨੂੰ ਅੰਬ ਦੱਸੇ ਨੇ ਰਾਮਕੇਲਾ, ਇਹ ਆ ਦੇਖੋ, ਐ ਸੁੱਕਣ ਤੋਂ ਬਾਅਦ ਵੀ ਵਾਈਟ ਰਹਿੰਦੇ ਨੇ। ਇਹ ਅੰਬ ਕੱਚੇ ਸੀ। ਤੇ ਇੱਕ ਆਪਾਂ ਨੇ ਆਹ ਸਰ੍ਹੋਂ ਦਾ ਤੇਲ ਨਾ ਗਰਮ ਕਰਕੇ ਠੰਡਾ ਕਰ ਲਿਆ। ਇੱਕ ਵਾਰੀ ਆਪਾਂ ਨੇ ਇੰਨਾ ਗਰਮ ਕਰ ਲੈਣਾ ਵੀ ਇਹਦੇ 'ਚ ਧੂੰਆਂ ਨਿਕਲਣ ਲੱਗ ਜੇ, ਤੇ ਤਾਂ ਜੋ ਇਹਦੇ 'ਚ ਜਿਹੜੀ ਕੋਈ ਖਲ ਦੇ ਹੁੰਦੇ ਨੇ ਕਣ, ਉਹ ਸਾਰੇ ਮੱਚ ਜਾਣ, ਫਿਰ ਤਾਂ ਅਚਾਰ ਆਪਣਾ ਲੰਬਾ ਟਾਈਮ ਖਰਾਬ ਨਹੀਂ ਹੁੰਦਾ। ਤੇ ਇਹਦੇ 'ਚ ਨਾ ਆਪਾਂ ਇੱਕ ਵਾਰੀ ਹਜੇ ਥੋੜ੍ਹਾ ਜਿਹਾ ਪੰਜਾਹ ਕੁ ਗ੍ਰਾਮ ਜਾਂ ਇੱਕ ਕੜਛੀ ਦਾ ਇਹ ਨਮਕ ਦੀ ਪਾਵਾਂਗੇ। ਤੇ ਆਹ ਨਮਕ ਤੇ ਸੌਰੀ ਇਹ ਮਿਰਚ ਤੇ ਹਲਦੀ ਆ। ਇਹ ਮਿਰਚ ਵੀ ਚਾਲੀ ਕੁ ਗ੍ਰਾਮ ਮਿਰਚ ਆ ਤੇ ਪੰਜਾਹ ਗ੍ਰਾਮ ਹਲਦੀ ਆ, ਬਾਕੀ ਤੁਸੀਂ ਆਪਦੇ ਟੇਸਟ ਮੁਤਾਬਕ ਪਾ ਸਕਦੇ ਹੋ। ਆਹ ਢਾਈ ਸੌ ਗ੍ਰਾਮ ਮਸਾਲਾ ਗਾ, ਇਹ ਤੁਸੀਂ ਆਪਦੇ ਸਵਾਦ ਮੁਤਾਬਕ ਵੱਧ ਘੱਟ ਕਰ ਸਕਦੇ ਆ। ਹੁਣ ਆਪਾਂ ਤੇਲ 'ਚ ਅੰਬ ਪਾ ਦਾਂਗੇ।
ਜਿਹੜਾ ਇਹ ਸਰ੍ਹੋਂ ਦਾ ਤੇਲ ਆ ਇਹ ਸੱਤ ਸੌ ਐਮ ਐਲ ਆ, ਤੇ ਅੰਬ ਨੇ ਜਿਹੜੇ ਇਹ ਪੰਜ ਕਿਲੋ ਅੰਬ ਲਏ ਨੇ। ਪੰਜ ਕਿਲੋ ਇਹ ਕੱਟਣ ਤੋਂ ਪਹਿਲਾਂ ਹੀ ਨੇਗੇ, ਕੱਟਣ ਤੋਂ ਬਾਅਦ ਨਹੀਂ ਤੋਲੇ। ਇਹ ਆਪਾਂ ਨੇ ਸਰ੍ਹੋਂ ਦੇ ਤੇਲ 'ਚ ਹੁਣ ਅੰਬ ਪਾਤੇ। ਪੰਜ ਕਿਲੋ ਅੰਬ 'ਚ ਸੱਤ ਸੌ ਐਮ ਐਲ ਸਰ੍ਹੋਂ ਦਾ ਤੇਲ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਹੀ ਪਾਉਣਾ। ਠੰਡਾ ਵੀ ਆ ਦੇਖੋ ਇਹ ਐਨ ਪੂਰੀ ਤਰ੍ਹਾਂ ਹੋ ਗਿਆ। ਹੁਣ ਆਪਾਂ ਇਹਦੇ 'ਚ ਮਸਾਲਾ ਪਾ ਦਾਂਗੇ। ਮਸਾਲੇ 'ਚ ਇਹ ਸੌਂਫ, ਕਲੌਂਜੀ ਤੇ ਮੇਥੇ ਨੇ। ਇਹ ਤੁਸੀਂ ਆਪਦੇ ਲੋੜ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਪਰ ਸਹੀ ਤਾਂ ਇਹ ਪੰਜ ਕਿਲੋ 'ਚ ਢਾਈ ਸੌ ਗ੍ਰਾਮ ਆ। ਮਸਾਲਾ ਪਾਉਣ ਤੋਂ ਬਾਅਦ ਆਪਾਂ ਹਲਦੀ, ਲਾਲ ਮਿਰਚ ਇਹ ਪਾ ਦਾਂਗੇ। ਹੁਣ ਇਹਦੇ 'ਚ ਆਪਾਂ ਨਮਕ ਇੱਕ ਕੜਛੀ ਓ ਪਾਵਾਂਗੇ। ਉਸ ਤੋਂ ਬਾਅਦ ਨਾ ਆਪਾਂ ਨੇ ਇਹ ਟੋਟਲ ਪੰਜ ਕਿਲੋ ਅੰਬਾਂ 'ਚ ਜੇ ਤਾਂ ਸੇਧਾ ਨਮਕ ਪਾ ਰਹੇ ਹੋ ਤਾਂ ਤਾਂ ਤੁਸੀਂ ਇੱਕ ਕਿਲੋ, ਨਹੀਂ ਜੇ ਤੁਸੀਂ ਟਾਟਾ ਨਮਕ ਪਾ ਰਹੇ ਹੋ ਤਾਂ ਪੌਣਾ ਕਿਲੋ ਨਮਕ ਪਾਉਣਾ। ਤੇ ਇਹ ਇੱਕ ਵਾਰੀ ਤੁਸੀਂ ਇੱਕ ਕੜਛੀ ਨਮਕ ਦੀ ਪਾ ਕੇ ਅਚਾਰ ਰੱਖ ਦਿਓ, ਮਿਕਸ ਕਰਕੇ ਸਾਰਾ ਰੱਖ ਦਿਓ, ਫਿਰ ਬਾਕੀ ਨਮਕ ਤੁਸੀਂ ਪੰਜ ਦਿਨਾਂ ਬਾਅਦ ਪਾਇਓ। ਇਹ ਜਿਹੜਾ ਆਪਾਂ ਨਮਕ ਪਿੱਛੋਂ ਪਾਵਾਂਗੇ ਉਹਦਾ ਇਹ ਕਾਰਨ ਆ ਜੀ, ਇਹ ਕਈ ਵਾਰ ਨਾ ਸਰ੍ਹੋਂ ਦੇ ਤੇਲ 'ਚ ਨਮਕ ਖੁਰਦਾ ਵੀ ਨਹੀਂ, ਪਿੱਛੋਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਅਤੇ ਬਾਕੀ ਕਈ ਵਾਰ ਇਹ ਕਹਿੰਦੇ ਪਹਿਲਾਂ ਪਾਣੀ ਛੱਡ ਜਾਂਦੇ ਨੇ ਅੰਬ, ਤਾਂ ਫਿਰ ਅੰਬ ਦਾ ਅਚਾਰ ਖਰਾਬ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ। ਜੇ ਤੁਸੀਂ ਚਾਹੋ ਇਕੱਠਾ ਵੀ ਪਾ ਸਕਦੇ ਹੋ, ਪਰ ਇਸ ਤਰੀਕੇ ਨਾਲ ਪਾ ਕੇ ਦੇਖਿਓ ਅੰਬ ਦਾ ਅਚਾਰ ਖਰਾਬ ਨਹੀਂ ਹੁੰਦਾ। ਕਈ ਭੈਣਾਂ ਕਹਿੰਦੀਆਂ ਨੇ ਸਾਡੇ ਹੱਥੋਂ ਖਰਾਬ ਹੋ ਜਾਂਦਾ, ਤਾਂ ਉਹ ਨਾ ਪੰਜ ਕਿਲੋ 'ਚ ਥੋੜ੍ਹਾ ਜਿਹਾ ਸੋਡੀਅਮ ਬੈਂਜੋਏਟ ਪਾ ਦੇਣਾ। ਉਹਦੇ ਨਾਲ ਜਿਵੇਂ ਆਪਾਂ ਨਮਕ ਜਦੋਂ ਮਿਰਚ ਅਤੇ ਹਲਦੀ ਪਾਉਂਦੇ ਹਾਂ, ਉਹ ਮਸਾਲੇ ਦੇ ਨਾਲ ਥੋੜ੍ਹਾ ਜਿਹਾ ਉਹ ਜਿਵੇਂ ਦੋ ਕੁ ਗ੍ਰਾਮ ਸੋਡੀਅਮ ਬੈਂਜੋਏਟ ਪਾ ਦੇਣ, ਉਹਦੇ ਨਾਲ ਵੀ ਅਚਾਰ ਚਟਣੀ ਛੇਤੀ ਖਰਾਬ ਨਹੀਂ ਹੁੰਦੀ। ਪਰ ਮੈਂ ਨਹੀਂ ਉਹ ਪਾਇਆ, ਮੇਰਾ ਐਂ ਵੀ ਕਦੇ ਅਚਾਰ ਖਰਾਬ ਨਹੀਂ ਹੋਇਆ। ਹੁਣ ਆਹ ਦੇਖੋ, ਆਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਹੁਣ ਆਪਾਂ ਇਹਨੂੰ ਪਾ ਦਾਂਗੇ।
ਹੁਣ ਆਪਾਂ ਮਿਕਸ ਕਰਨ ਤੋਂ ਬਾਅਦ ਭਾਂਡੇ 'ਚ ਪਾ ਦਾਂਗੇ। ਕੁਛ ਗੱਲਾਂ ਦਾ ਤੁਸੀਂ ਧਿਆਨ ਰੱਖੋ। ਇੱਕ ਤਾਂ ਜਦੋਂ ਤੁਸੀਂ ਅਚਾਰ ਪਾ ਰਹੇ ਹੋ, ਜਿਸ ਭਾਂਡੇ 'ਚ ਤੁਸੀਂ ਇਹਨੂੰ ਮਿਕਸ ਕਰੋਗੇ ਉਹ ਭਾਂਡਾ ਵੀ ਸੁੱਕਾ ਹੋਣਾ ਚਾਹੀਦਾ, ਉਹਨੂੰ ਧੋ ਕੇ ਚੰਗੀ ਤਰ੍ਹਾਂ ਪੂੰਝ ਲਿਓ। ਅਤੇ ਇੱਕ ਜਿਵੇਂ ਕਿ ਜਿਸ ਮਰਤਬਾਨ 'ਚ ਤੁਸੀਂ ਅਚਾਰ ਪਾਓਗੇ ਉਹ ਮਰਤਬਾਨ ਨੂੰ ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਗਰਮ ਪਾਣੀ ਨਾਲ ਧੋ ਕੇ ਉਹਨੂੰ ਫਿਰ ਤੁਸੀਂ ਧੁੱਪ ਦੋ ਤਿੰਨ ਘੰਟਿਆਂ ਲਈ ਚੰਗੀ ਤਰ੍ਹਾਂ ਧੁੱਪ ਲਵਾ ਲਿਓ। ਉਹ ਭਾਂਡਾ ਵੀ ਪੂਰਾ ਚੰਗੀ ਤਰ੍ਹਾਂ ਸੁੱਕਾ ਹੋਣਾ ਚਾਹੀਦਾ। ਅਤੇ ਜਦੋਂ ਤੁਸੀਂ ਨੇ ਅਚਾਰ ਕੱਢਣਾ ਉਦੋਂ ਵੀ ਤੁਸੀਂ ਸੁੱਕੇ ਹੱਥਾਂ ਨਾਲ ਅਚਾਰ ਕੱਢਿਆ ਕਰੋ, ਫਿਰ ਅਚਾਰ ਖਰਾਬ ਹੋਣ ਦੇ ਬਹੁਤ ਘੱਟ ਚਾਂਸ ਨੇ ਜੀ, ਕਦੇ ਫਿਰ ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ। ਆਪਾਂ ਨੇ ਸਾਰੇ ਅੰਬ ਮਰਤਬਾਨ 'ਚ ਪਾ ਲਏ ਅਤੇ ਜਿਹੜਾ ਹੁਣ ਆਹ ਮਸਾਲਾ ਰਹਿ ਗਿਆ ਇਹਨੂੰ ਵੀ ਆਪਾਂ ਸਾਰਾ ਵਿੱਚ ਪਾ ਦਾਂਗੇ। ਆਪਾਂ ਉਹ ਸਾਰਾ ਜਿਹੜਾ ਨੀਚੇ ਤੇਲ ਤੇ ਮਸਾਲਾ ਬਚਿਆ ਸੀ ਉਹ ਪਾਤਾ ਜੀ। ਆਹ ਦੇਖੋ, ਹੁਣ ਆਪਾਂ ਇਹਨੂੰ ਨਾ ਪੰਜ ਦਿਨਾਂ ਬਾਅਦ ਇੱਕ ਵਾਰੀ ਦੁਬਾਰੇ ਕੱਢ ਕੇ ਇਹਦੇ 'ਚ ਨਮਕ ਰਹਿੰਦਾ ਨਮਕ ਮਿਲਾਵਾਂਗੇ। ਟੋਟਲ ਨਮਕ ਇਹਦੇ 'ਚ ਜੇ ਟਾਟਾ ਨਮਕ ਵਰਤ ਰਹੇ ਹਾਂ ਆਪਾਂ ਤਾਂ ਪੌਣਾ ਕਿੱਲੋ ਪੰਜ ਕਿੱਲੋ ਅੰਬਾਂ 'ਚ, ਅਤੇ ਜੇ ਆਪਾਂ ਸੇਂਧਾ ਨਮਕ ਵਰਤ ਰਹੇ ਹਾਂ ਤਾਂ ਉਹ ਇੱਕ ਕਿੱਲੋ ਨਮਕ ਹੋਣਾ ਚਾਹੀਦਾ। ਅਤੇ ਤੇਲ ਇਹਦੇ 'ਚ ਸੱਤ ਸੌ ਐਮ ਐਲ ਹੋਣਾ ਚਾਹੀਦਾ ਪੰਜ ਕਿੱਲੋ 'ਚ। ਅਤੇ ਹੁਣ ਆਪਾਂ ਪੰਜ ਦਿਨਾਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਕਿ ਕਿਸ ਤਰ੍ਹਾਂ ਦਾ ਉਹਦੇ 'ਚ ਜਦੋਂ ਆਪਾਂ ਨਮਕ ਮਿਕਸ ਕਰਾਂਗੇ ਉਦੋਂ ਤੁਹਾਨੂੰ ਮੈਂ ਦਿਖਾਊਂ। ਆਹ ਪੰਜ ਦਿਨਾਂ ਬਾਅਦ ਅੰਬ ਦਾ ਅਚਾਰ ਆਪਾਂ ਨੇ ਕੱਢ ਲਿਆ। ਇਹਦੇ 'ਚ ਆਪਾਂ ਨੇ ਨੂਣ ਹੋਰ ਰਲਾਉਣਾ ਗਾ। ਹੁਣ ਆਪਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਤਾਂ ਸਿੱਧਾ ਨੂਣ ਆ ਤਾਂ ਤਾਂ ਆਪਾਂ ਨੌ ਸਾਢੇ ਨੌ ਸੌ ਗ੍ਰਾਮ ਪਾ ਦਾਂਗੇ, ਅਤੇ ਜੇ ਦੂਜਾ ਨੂਣ ਆ ਤਾਂ ਆਪਾਂ ਸਾਢੇ ਸੱਤ ਸੌ ਗ੍ਰਾਮ ਪਾਵਾਂਗੇ, ਜਿਵੇਂ ਟਾਟਾ ਨਮਕ ਹੋ ਗਿਆ। ਮੇਰੇ ਕੋਲ ਇਹ ਸਿੱਧਾ ਨੂਣ ਆ, ਇਹ ਕਿੱਲੋ ਤੋਂ ਥੋੜ੍ਹਾ ਹੀ ਘੱਟ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪਾਉਣ ਤੋਂ ਬਾਅਦ ਮਿਕਸ ਕਰ ਦਾਂਗੇ। ਪਹਿਲਾਂ ਇਹਦੇ 'ਚ ਜਿੱਦਣ ਆਪਾਂ ਨੇ ਅਚਾਰ ਪਾਇਆ ਉੱਦਣ ਆਪਾਂ ਨੇ ਪੰਜਾਹ ਗ੍ਰਾਮ ਹੀ ਨਮਕ ਪਾਇਆ ਸੀ। ਰਹਿੰਦਾ ਨਮਕ ਆਪਾਂ ਹੁਣ ਮਿਕਸ ਕਰਾਂਗੇ।
ਇਹਨੂੰ ਆਪਾਂ ਸਾਰਾ ਚੰਗੀ ਤਰ੍ਹਾਂ ਮਿਲਾ ਦੇਣਾ। ਤੁਸੀਂ ਦੇਖ ਸਕਦੇ ਹੋ ਪਹਿਲਾਂ ਅੰਬਾਂ ਨੇ ਕੋਈ ਜ਼ਿਆਦਾ ਪਾਣੀ ਨਹੀਂ ਛੱਡਿਆ, ਕਿਉਂਕਿ ਪਹਿਲਾਂ ਨਮਕ ਘੱਟ ਸੀਗਾ, ਇਕੱਲਾ ਸਰ੍ਹੋਂ ਦਾ ਤੇਲ ਪਾਇਆ ਹੋਇਆ ਸੀਗਾ, ਨਮਕ ਪੰਜਾਹ ਗ੍ਰਾਮ ਹੀ ਸੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਭਾਂਡੇ 'ਚ ਪਾ ਲਾਂਗੇ। ਇਹਦੇ 'ਚ ਪਾ ਕੇ ਉੱਤੋਂ ਆਪਾਂ ਚੰਗੀ ਤਰ੍ਹਾਂ ਦੱਬ ਕੇ ਇਹਨੂੰ ਬੰਦ ਕਰ ਦਾਂਗੇ। ਇਹ ਧਿਆਨ ਰੱਖਿਓ, ਜਦੋਂ ਆਪਾਂ ਨੇ ਅਚਾਰ ਕੱਢਣਾ ਤਾਂ ਸੁੱਕੇ ਹੱਥਾਂ ਨਾਲ, ਚਮਚਾ ਇਹ ਨਾਲ ਵੀ ਜੇ ਕੱਢਣਾ ਤਾਂ ਚਮਚਾ ਧੋ ਕੇ ਚੰਗੀ ਤਰ੍ਹਾਂ ਪੂੰਝ ਕੇ ਸੁਕਾ ਕੇ ਫੇਰ ਹੀ ਆਪਾਂ ਨੇ ਅਚਾਰ ਨੂੰ ਬਾਹਰ ਕੱਢਣਾ ਗਾ। ਤੇ ਫਿਰ ਤੁਹਾਡਾ ਇਸ ਤਰੀਕੇ ਨਾਲ ਜੇ ਅਚਾਰ ਕੱਢੋਗੇ ਤਾਂ ਕਦੇ ਵੀ ਖਰਾਬ ਨਹੀਂ ਹੋਊਗਾ। ਆਪਾਂ ਨੇ ਆ ਸਾਰਾ ਅੰਬ ਦਾ ਅਚਾਰ ਮਰਤਬਾਨ 'ਚ ਪਾ ਲਿਆ। ਹੁਣ ਇਹਨੂੰ ਤੁਸੀਂ ਉੱਤੋਂ ਐ ਚੰਗੀ ਤਰ੍ਹਾਂ ਦੱਬ ਦਿਓ। ਇਹ ਦੱਬਣ ਨਾਲ ਜਿਹੜਾ ਆਪਾਂ ਥੱਲੇ ਅਚਾਰ ਕੱਢਾਂਗੇ ਉਹ ਤਕਰੀਬਨ ਉਵੇਂ ਐ ਲੱਗੂ ਜਿਵੇਂ ਤਾਜ਼ਾ ਪਾਇਆ ਹੋਇਆ। ਤੇ ਵੀਡੀਓ ਦੇਖਣ ਲਈ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾ ਕੇ ਦੇਖੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਤੋਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।